ਹੈਲੋ ਐਵਰੀਵਨ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Sarv Study Classes ਦੇ ਉੱਪਰ। ਅੱਜ ਦੀ ਕਲਾਸ ਦੇ ਵਿੱਚ ਆਪਾਂ ਕਰਨ ਜਾ ਰਹੇ ਹਾਂ MCQ, ਤੇ MCQ ਆਪਾਂ ਕਰਨੇ ਹੈਗੇ ਆਪਣਾ ਪ੍ਰਸਿੱਧ ਕਹਾਣੀਕਾਰ ਸੁਜਾਨ ਸਿੰਘ। ਇਹਦੇ ਵਿੱਚ ਆਪਾਂ 15 ਕੁਐਸਚਨਸ ਕਵਰ ਕਰਾਂਗੇ ਤੇ ਸਾਰੇ ਕੁਐਸਚਨਸ ਜਿਹੜੇ ਹੈਗੇ ਪਿਛਲੇ ਪੇਪਰਾਂ ਦੇ ਵਿੱਚ ਆਏ ਹੋਏ ਹੈ। ETT ਦਾ ਪੇਪਰ, Master Cadre ਦੇ ਪੇਪਰ, ਮੈਰੀਟੋਰੀਅਸ ਦੇ ਪੇਪਰ, ਤਾਂ ਸਾਰੇ ਪੇਪਰਾਂ 'ਚ ਆਏ ਹੋਏ ਕੁਐਸਚਨ ਹੈ ਜਿਹੜੇ ਉਹ ਆਪਾਂ ਡਿਸਕਸ ਕਰਾਂਗੇ ਅੱਜ ਦੀ ਕਲਾਸ ਦੇ ਵਿੱਚ। ਤਾਂ ਸਟਾਰਟ ਕਰਦੇ ਹਾਂ ਇਹਦਾ ਆਪਣਾ ਲੈਕਚਰ ਸੁਜਾਨ ਸਿੰਘ ਦੇ ਜੀਵਨ ਕਾਲ ਤੋਂ। ਤਾਂ ਸਭ ਤੋਂ ਆਪਣਾ ਫਰਸਟ ਕੁਐਸਚਨ ਹੈਗਾ, ਸੁਜਾਨ ਸਿੰਘ ਦਾ ਜਨਮ ਕਦੋਂ ਹੋਇਆ? ਤਾਂ ਇਹਦੀ ਈਸਵੀ ਆਪਾਂ ਟਿਕ ਕਰਨੀ ਹੈ। A option 1907, B option 1908, C 1909 ਤੇ D ਇਹਨਾਂ ਵਿੱਚੋਂ ਕੋਈ ਵੀ ਨਹੀਂ। ਤਾਂ ਟਿਕ ਕਰੋ ਇਹਦਾ ਜੀ ਕਰੈਕਟ ਆਨਸਰ। ਇਹਦਾ ਕਰੈਕਟ ਆਨਸਰ ਰਹੇਗਾ ਜੀ ਆਪਣੇ ਕੋਲੇ ਆਨਸਰ ਜਿਹੜਾ ਹੈ C, ਯਾਨੀ ਕਿ 1909 ਈਸਵੀ ਦੇ ਵਿੱਚ। ਅਗਰ ਤੁਸੀਂ ਪੂਰਾ ਇਹਨਾਂ ਦਾ ਜੀਵਨ ਕਾਲ ਯਾਦ ਕਰਨਾ ਹੈ ਸੁਜਾਨ ਸਿੰਘ ਦਾ, ਤਾਂ ਉਹ ਹੈਗਾ 1909 ਈਸਵੀ ਦੇ ਵਿੱਚ ਇਹਨਾਂ ਦਾ ਜਨਮ ਹੁੰਦਾ ਹੈ ਤੇ 1993 ਈਸਵੀ ਦੇ ਵਿੱਚ ਸੁਜਾਨ ਸਿੰਘ ਦਾ ਦੇਹਾਂਤ ਹੁੰਦਾ ਹੈ। ਤਾਂ ਇਹ ਸੀਗਾ ਇਹਨਾਂ ਦਾ ਫਰਸਟ ਕੁਐਸਚਨ। ਸੈਕਿੰਡ ਕੁਐਸਚਨ ਡਿਸਕਸ ਕਰਦੇ ਹਾਂ, ਸੁਜਾਨ ਸਿੰਘ ਨੂੰ ਕਿਸ ਪੁਸਤਕ ਤੇ ਭਾਰਤੀ ਸਾਹਿਤ ਅਕੈਡਮੀ ਵੱਲੋਂ ਪੁਰਸਕਾਰ ਪ੍ਰਾਪਤ ਹੋਇਆ? ਤਾਂ ਇੱਕ ਇਹਨਾਂ ਦੀ ਪ੍ਰਸਿੱਧ ਜਿਹੜੀ ਹੈਗੀ ਹੈ ਪੁਸਤਕ ਹੈ, ਪ੍ਰਸਿੱਧ ਕਹਾਣੀ ਸੰਗ੍ਰਹਿ ਹੈ, ਜਿਹਦੇ ਉੱਪਰ ਇਹਨਾਂ ਨੂੰ ਸਾਹਿਤ ਅਕੈਡਮੀ ਪੁਰਸਕਾਰ ਮਿਲਿਆ। ਤਾਂ ਉਹ ਪੁਸਤਕ ਆਪਾਂ ਦੱਸਣੀ ਹੈ। ਕੁਲਫੀ, ਸ਼ਹਿਰ ਤੇ ਗਰਾਂ, ਬਾਗਾਂ ਦਾ ਰਾਖਾ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਟਿਕ ਕਰੋ ਜੀ ਕਰੈਕਟ ਆਪਸ਼ਨ ਕਿ ਕਿਹੜਾ ਰਹੇਗਾ ਜਿਹਦੇ ਉੱਪਰ ਇਹਨਾਂ ਨੂੰ ਸਾਹਿਤ ਅਕੈਡਮੀ ਪੁਰਸਕਾਰ ਮਿਲਿਆ। ਤਾਂ ਇਹਦੇ ਵਿੱਚੋਂ ਆਪਣਾ ਸਹੀ ਆਨਸਰ ਆਏਗਾ ਬੀ, ਸ਼ਹਿਰ ਤੇ ਗਰਾਂ, ਜਿਹੜਾ ਇਹਨਾਂ ਦਾ ਇਹ ਵਾਲਾ ਕਹਾਣੀ ਸੰਗ੍ਰਹਿ ਹੈ, ਇਹਦੇ ਉੱਪਰ ਇਹਨਾਂ ਨੂੰ ਪੁਰਸਕਾਰ ਮਿਲਿਆ। ਐਕਸਟਰਾ ਫੈਕਟਸ ਦੇ ਲਈ ਨਾਲ ਤੁਸੀਂ ਇਹ ਧਿਆਨ 'ਚ ਰੱਖਣਾ ਹੈ ਕਿ 1986 ਈਸਵੀ ਦੇ ਵਿੱਚ ਇਹਨਾਂ ਨੂੰ ਇਸ ਕਹਾਣੀ ਸੰਗ੍ਰਹਿ ਦੇ ਉੱਪਰ ਭਾਰਤੀ ਸਾਹਿਤ ਅਕੈਡਮੀ ਪੁਰਸਕਾਰ ਮਿਲਿਆ। ਥਰਡ ਕੁਐਸਚਨ ਡਿਸਕਸ ਕਰਦੇ ਹਾਂ, ਇਸੇ ਨਾਲ ਹੀ ਰਿਲੇਟਡ ਹੈ। 1986 ਦੇ ਵਿੱਚ ਸੀਗਾ ਇਹਨਾਂ ਦਾ ਜਿਹੜਾ ਸ਼ਹਿਰ ਤੇ ਗਰਾਂ, ਜਿਹਨੂੰ ਸਾਹਿਤ ਅਕੈਡਮੀ ਪੁਰਸਕਾਰ ਮਿਲਿਆ। ਤੇ ਹੁਣ ਆਪਾਂ ਸ਼ਹਿਰ ਤੇ ਗਰਾਂ ਬਹੁਤ ਇੰਪੋਰਟੈਂਟ ਇਹਨਾਂ ਦਾ ਕਹਾਣੀ ਸੰਗ੍ਰਹਿ ਹੈ, ਇਹਦੇ ਉੱਪਰ ਦੋ ਵਾਰੀ ਕੁਐਸਚਨ ਪੁੱਛਿਆ ਜਾ ਚੁੱਕਿਆ ਹੈ। ਤਾਂ ਇਸ ਕਹਾਣੀ ਸੰਗ੍ਰਹਿ ਦਾ ਆਪਾਂ ਪ੍ਰਕਾਸ਼ਨ ਸਾਲ ਦੱਸਣਾ ਹੈ, 1986 ਜਾਂ ਫਿਰ 1985 ਜਾਂ ਫਿਰ 1939 ਜਾਂ ਫਿਰ 1952। ਤਾਂ ਇਹਦਾ ਆਪਾਂ ਕਰੈਕਟ ਆਨਸਰ ਦੱਸਣਾ ਹੈ ਕਿ ਸ਼ਹਿਰ ਤੇ ਗਰਾਂ ਕਹਾਣੀ ਸੰਗ੍ਰਹਿ ਦਾ ਪ੍ਰਕਾਸ਼ਨ ਸਾਲ ਕੀ ਰਹੇਗਾ। ਇਹਦਾ ਪ੍ਰਕਾਸ਼ਨ ਸਾਲ ਰਹੇਗਾ ਜੀ ਆਪਣੇ ਕੋਲੇ ਕਰੈਕਟ ਆਪਸ਼ਨ ਹੈ ਬੀ, ਯਾਨੀ ਕਿ 1985। ਤਾਂ ਸ਼ਹਿਰ ਤੇ ਗ੍ਰਹਿ।
ਸ਼ਹਿਰ ਤੇ ਗਰਾਂ ਕਹਾਣੀ ਸੰਗ੍ਰਹਿ ਦੇ ਨਾਲ ਸੰਬੰਧਿਤ ਤੁਸੀਂ ਦੋਨੋਂ ਕੁਐਸਚਨ ਯਾਦ ਰੱਖਣੇ ਆ। ਪ੍ਰਕਾਸ਼ਨ ਸਾਲ 1985 ਤੇ ਅਵਾਰਡ ਇਹਨੂੰ ਮਿਲਿਆ ਹੈਗਾ 1986। ਇਸ ਤੋਂ ਇਲਾਵਾ 1939 ਦੇ ਵਿੱਚ ਇਹਨਾਂ ਦਾ ਦੁੱਖ ਸੁੱਖ ਕਹਾਣੀ ਸੰਗ੍ਰਹਿ ਆਇਆ ਹੈ। 1952 ਦੇ ਵਿੱਚ ਇਹਨਾਂ ਦਾ ਕਹਾਣੀ ਸੰਗ੍ਰਹਿ ਇੱਕ ਹੋਰ ਹੈਗਾ, ਠੀਕ ਹੈ, ਉਹਦੇ ਨਾਲ ਰਿਲੇਟਡ ਅੱਗੇ ਵੀ ਕੁਐਸਚਨ ਹੈਗਾ। ਤਾਂ ਇਹ ਹੈ, ਇਹਦਾ ਆਨਸਰ ਆ ਗਿਆ ਬੀ। ਅੱਗੇ ਆਪਾਂ ਡਿਸਕਸ ਕਰਦੇ ਹਾਂ ਫੋਰਥ ਕੁਐਸਚਨ, ਨਿਮਨ ਵਰਗ ਦੇ ਸਧਾਰਨ ਲੋਕਾਂ ਦੀਆਂ ਸਮੱਸਿਆਵਾਂ ਨੂੰ ਚਿਤਰਨ ਵਾਲਾ ਕਹਾਣੀਕਾਰ ਕਿਹੜਾ ਹੈ? ਤਾਂ ਨਿਮਨ ਵਰਗ ਦੀਆਂ ਜਿਹੜੀਆਂ ਸਧਾਰਨ ਲੋਕਾਂ ਦੀਆਂ ਸਮੱਸਿਆਵਾਂ ਨੂੰ ਚਿਤਰਨ ਵਾਲਾ ਕਹਾਣੀਕਾਰ ਕਿਹੜਾ ਹੈ? ਅਜੀਤ ਕੌਰ, ਕੁਲਵੰਤ ਸਿੰਘ ਵਿਰਕ, ਸੁਜਾਨ ਸਿੰਘ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ। ਸਿੰਗਲ ਟੌਪਿਕ ਕਰਕੇ ਇਹਦਾ ਆਨਸਰ ਟਿਕ ਕਰਨਾ ਔਖਾ ਹੈ, ਤਾਂ ਸੌਖਾ ਹੈ, ਤਾਂ ਅਦਰਵਾਈਜ਼ ਤੁਸੀਂ ਇਹਨੂੰ ਯਾਦ ਰੱਖਣਾ ਹੈ। ਨਿਮਨ ਵਰਗ ਦੇ ਸਧਾਰਨ ਲੋਕਾਂ ਦੀਆਂ ਸਮੱਸਿਆਵਾਂ ਨੂੰ ਚਿਤਰਨ ਵਾਲੇ ਕਹਾਣੀਕਾਰ ਆਖਿਆ ਜਾਂਦਾ ਹੈ ਸੁਜਾਨ ਸਿੰਘ ਨੂੰ। ਇਸ ਤੋਂ ਇਲਾਵਾ ਇਹਨਾਂ ਨੂੰ ਲੋਕ ਲਿਖਾਰੀ ਵੀ ਆਖਿਆ ਜਾਂਦਾ ਹੈਗਾ, ਯਾਨੀ ਕਿ ਇਹਨਾਂ ਨੇ ਲੋਕਾਂ ਦੇ ਪੱਧਰ ਤੇ ਆ ਕੇ ਨਿਮਨ ਪੱਧਰ ਦੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਜਿਹੜਾ ਪੇਸ਼ ਕੀਤਾ। ਤਾਂ ਇਸ ਕੁਐਸਚਨ ਦਾ, ਫੋਰਥ ਕੁਐਸਚਨ ਦਾ ਕਰੈਕਟ ਆਨਸਰ ਆਏਗਾ ਸੀ। ਨੈਕਸਟ ਅਗਲਾ ਕੁਐਸਚਨ ਰਾਸਲੀਲਾ ਕਹਾਣੀ ਉੱਪਰ ਹੈ। ਰਾਸਲੀਲਾ ਇਹਨਾਂ ਦੀ ਬਹੁਤ, ਸੁਜਾਨ ਸਿੰਘ ਦੀ ਬਹੁਤ ਹੀ ਪ੍ਰਸਿੱਧ ਕਹਾਣੀ ਹੈ, ਜਿਹਦੇ ਉੱਪਰ ਅਕਸਰ ਕੁਐਸਚਨ ਜਿਹੜੇ ਹੈ ਉਹ ਪੁੱਛੇ ਜਾਂਦੇ ਆ। ਆਪਾਂ ਇਹ ਦੱਸਣਾ ਹੈ ਕਿ ਜਿਹੜੀ ਰਾਸਲੀਲਾ ਕਹਾਣੀ ਹੈ ਉਹ ਕਿਸ ਪ੍ਰਭਾਵ ਅਧੀਨ ਲਿਖੀ ਗਈ ਹੈ? ਫਰਾਇਡਵਾਦੀ ਪ੍ਰਭਾਵ, ਸਮਾਜਿਕ ਪ੍ਰਭਾਵ, ਬਾਲ ਮਨੋਵਿਗਿਆਨਿਕ ਪ੍ਰਭਾਵ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਚਾਰਾਂ ਚੋਂ ਇੱਕ ਆਨਸਰ ਆਪਾਂ ਟਿਕ ਕਰਨਾ ਹੈਗਾ ਕਿ ਜਿਹੜੀ ਰਾਸਲੀਲਾ ਕਹਾਣੀ ਹੈ ਇਹ ਕਿਸ ਪ੍ਰਭਾਵ ਦੇ ਅਧੀਨ ਲਿਖੀ ਗਈ ਹੈ। ਇਹਦਾ ਕਰੈਕਟ ਆਨਸਰ ਰਹੇਗਾ ਜੀ ਆਪਣੇ ਕੋਲੇ ਆਨਸਰ ਏ, ਯਾਨੀ ਕਿ ਇਹ ਫਰਾਇਡਵਾਦੀ ਪ੍ਰਭਾਵ ਦੇ ਅਧੀਨ ਲਿਖੀ ਗਈ ਕਹਾਣੀ ਹੈ। ਇਹਦੇ ਵਿੱਚ ਮੈਂ ਪਾਤਰ ਹੈ ਜਿਹੜਾ ਕਹਾਣੀਕਾਰ ਖੁਦ ਹੈ, ਤੇ ਦੂਸਰੀ ਹੈਗੀ ਹੈ ਬੰਗਾਲਣ ਇਹਦੀ ਪਾਤਰ। ਇਸ ਕਹਾਣੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਇਹਦੇ ਪਾਤਰ ਵੀ ਤੁਹਾਨੂੰ ਪੁੱਛੇ ਜਾ ਸਕਦੇ ਆ ਕਿ ਰਾਸਲੀਲਾ ਕਹਾਣੀ ਦੇ ਕਿਹੜੇ-ਕਿਹੜੇ ਪਾਤਰ ਹੈ। ਮੈਂ ਤੇ ਰਾਧਾ ਬੰਗਾਲਨ ਦੋਵੇਂ ਇਹਦੇ ਪਾਤਰ ਹੈਗੇ ਆ। ਤਾਂ ਇਹਦੇ ਵਿੱਚ ਕੀ ਹੈਗਾ, ਰਾਧਾ ਦਾ ਅਣਜੋੜ ਵਿਆਹ ਹੁੰਦਾ ਤੇ ਉਹ ਫਰਾਇਡਵਾਦੀ ਪ੍ਰਭਾਵ ਦੇ ਤਹਿਤ ਰਾਧਾ ਜਿਹੜੀ ਹੈ ਉਹ ਮੈਂ ਪਾਤਰ ਦੇ ਨਾਲ ਜਿਹੜੀ ਰਾਸਲੀਲਾ ਉਹ ਖੇਡਣੀ ਸ਼ੁਰੂ ਕਰ ਦਿੰਦੀ ਹੈ। ਇਸ ਟਾਈਪ ਦੀ ਕਹਾਣੀ ਹੈਗੀ ਇਹਨਾਂ ਦੀ ਰਾਸਲੀਲਾ। ਨੈਕਸਟ ਆਪਾਂ ਡਿਸਕਸ ਕਰਦੇ ਹਾਂ ਜਿਹਨਾਂ ਦਾ 6 ਕੁਐਸਚਨ, ਮਨੁੱਖ ਤੇ ਪਸ਼ੂ ਕਹਾਣੀ ਦਾ ਵਿਸ਼ਾ ਕੀ ਹੈ? ਮਨੁੱਖ ਤੇ ਪਸ਼ੂ, ਇਹ ਵੀ ਇਹਨਾਂ ਦੀ ਬਹੁਤ ਪ੍ਰਸਿੱਧ ਕਹਾਣੀ ਹੈ ਜਿਹੜੀ ਕਿ, ਚਲੋ ਪਹਿਲਾਂ ਕੁਐਸਚਨ ਆਨਸਰ ਟਿਕ ਕਰੋ। ਕਹਾਣੀ ਦਾ ਵਿਸ਼ਾ ਕੀ ਹੈ? ਸਮਾਜਿਕ ਜਨੂਨ, ਧਾਰਮਿਕ ਜਨੂਨ, ਦੋਵੇਂ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਮਨੁੱਖ ਤੇ ਪਸ਼ੂ ਕਹਾਣੀ ਦਾ ਜਿਹੜਾ ਵਿਸ਼ਾ ਹੈ ਉਹ ਕੀ ਰਹੇਗਾ? ਸਮਾਜਿਕ, ਧਾਰਮਿਕ ਜਨੂਨ, ਦੋਵੇਂ, ਇਹਨਾਂ ਵਿੱਚੋਂ ਕੋਈ ਨਹੀਂ। ਤੇ ਇਹਦਾ ਕਰੈਕਟ ਆਨਸਰ ਹੈ ਜੀ ਆਪਣੇ ਕੋਲੇ ਧਾਰਮਿਕ ਜਨੂਨ। ਜਿਹੜੀ ਇਹ ਮਨੁੱਖ ਤੇ ਪਸ਼ੂ ਕਹਾਣੀ ਹੈ ਇਹ ਦੇਸ਼ ਵੰਡ ਦੀ ਭਾਵਨਾ ਦੇ ਨਾਲ ਸੰਬੰਧਿਤ ਹੈ। ਦੇਸ਼ ਵੰਡ ਦੇ ਨਾਲ ਸੰਬੰਧਿਤ ਇਹ ਮਨੋਵਿਗਿਆਨਿਕ ਕਹਾਣੀ ਹੈ, ਜਿਹਦੇ ਵਿੱਚ ਜਿਹੜਾ ਧਾਰਮਿਕ ਜਨੂਨ ਦੇ ਤਹਿਤ ਜਿਹੜਾ ਹੁੰਦਾ ਅਤਿਆਚਾਰ ਹੈ ਉਹਨੂੰ ਦੱਸਿਆ ਗਿਆ ਹੈ ਇਸ ਕਹਾਣੀ ਦੇ ਵਿੱਚ, ਮਨੁੱਖ ਤੇ ਪਸ਼ੂ ਦੇ ਵਿੱਚ।
ਅੱਗੇ ਹੈ ਜੀ ਇਹਦਾ ਸੱਤਵਾਂ ਕੁਐਸਚਨ, ਸੁਜਾਨ ਸਿੰਘ ਨੂੰ ਕਿਸ ਵਿਚਾਰਧਾਰਾ ਦੀ ਪੇਸ਼ਕਾਰੀ ਬਾਰੇ ਜਾਣਿਆ ਜਾਂਦਾ ਹੈ? ਯਾਨੀ ਕਿ ਇਹਨਾਂ ਨੂੰ ਕੀ ਜਾਣਿਆ ਜਾਂਦਾ ਹੈ ਕਿ ਸੁਜਾਨ ਸਿੰਘ ਦੀ ਜਿਹੜੀਆਂ ਕਹਾਣੀਆਂ ਨੇ, ਉਹ ਕਿਸ ਵਿਚਾਰਧਾਰਾ ਦੀ ਪੇਸ਼ਕਾਰੀ ਕਰਦੀਆਂ ਹੈ? ਇਹ I think master cadre ਦੇ ਪੇਪਰ ਦੇ ਵਿੱਚ ਕੁਐਸਚਨ ਆਇਆ ਸੀਗਾ। ਤਾਂ ਇਹਦੇ ਵਿੱਚੋਂ ਦੱਸਣੀ ਆਪਾਂ ਆਪਸ਼ਨ ਸਮਾਜਵਾਦੀ, ਰੋਮਾਂਸਵਾਦੀ, ਪ੍ਰਯੋਗਵਾਦੀ ਜਾਂ ਫਿਰ ਪ੍ਰਗਤੀਵਾਦੀ। ਤਾਂ ਸੁਜਾਨ ਸਿੰਘ ਕਿਸ ਵਿਚਾਰਧਾਰਾ ਦੀ ਪੇਸ਼ਕਾਰੀ ਵਾਲੇ ਕਹਾਣੀਕਾਰ ਹੈ? ਤੇ ਇਹਦਾ ਕਰੈਕਟ ਆਪਸ਼ਨ ਆਪਾਂ ਟਿਕ ਕਰਨੀ ਹੈ। ਇਹਦੀ ਕਰੈਕਟ ਆਪਸ਼ਨ ਆਪਣੇ ਕੋਲ ਰਹੇਗੀ ਜੀ ਡੀ, ਯਾਨੀ ਕਿ ਇਹ ਹੈਗੀ ਹੈ ਪ੍ਰਗਤੀਵਾਦੀ, ਠੀਕ ਹੈ, ਕਿਉਂਕਿ ਇਹਨਾਂ ਦੀ ਇੱਕ ਪ੍ਰਸਿੱਧ ਕਹਾਣੀ ਹੈ ਕੁਲਫੀ। ਤਾਂ ਕੁਲਫੀ ਕਹਾਣੀ ਨਾਲ ਇਹ ਬਹੁਤ ਜ਼ਿਆਦਾ ਮਕਬੂਲ ਹੋਏ, ਬਹੁਤ ਜ਼ਿਆਦਾ ਪ੍ਰਸਿੱਧ ਹੋਏ ਹੈ। ਤਾਂ ਉਹਦੇ ਵਿੱਚ ਜਿਹੜਾ ਕਹਾਣੀਕਾਰ ਦਾ ਪੁੱਤਰ ਹੈ, ਉਹ ਸ਼ਾਹਾਂ ਦੇ ਮੁੰਡੇ ਤੋਂ, ਲੋਟੂ ਧਰ ਤੋਂ ਜਿਹੜੀ ਕੁਲਫੀ ਹੈ ਉਹ ਲੜ ਕੇ ਆਪਦੇ ਹੱਕ ਪ੍ਰਾਪਤ ਕਰ ਲੈਂਦਾ। ਤਾਂ ਇਸੇ ਕਰਕੇ ਇੱਥੋਂ ਇਹਨਾਂ ਦੀ ਪ੍ਰਵਿਰਤੀ ਰਹੀ ਹੈ ਪ੍ਰਗਤੀਵਾਦੀ, ਤੇ ਓਵਰਆਲ ਵੀ ਇਹਨਾਂ ਦੀਆਂ ਕਹਾਣੀਆਂ ਦੀ ਜਿਹੜੀ ਪ੍ਰਵਿਰਤੀ ਆ, ਉਹ ਪ੍ਰਗਤੀਵਾਦੀ ਹੀ ਆਏਗੀ। ਤਾਂ ਕਿਸ ਵਿਚਾਰਧਾਰਾ ਦੀ ਪੇਸ਼ਕਾਰੀ ਕੀਤੀ ਹੈ ਇਹਨਾਂ ਨੇ? ਪ੍ਰਗਤੀਵਾਦੀ ਵਿਚਾਰਧਾਰਾ ਦੀ। ਨੈਕਸਟ ਹੈ, ਸੁਜਾਨ ਸਿੰਘ ਦੀਆਂ ਕਹਾਣੀਆਂ ਦੇ ਪਾਤਰ ਕਿਵੇਂ ਦੇ ਰਹਿੰਦੇ ਆ? ਸੁਜਾਨ ਸਿੰਘ ਦੀਆਂ ਕਹਾਣੀਆਂ ਦੇ ਪਾਤਰ ਸ਼ੋਸ਼ਣ ਦਾ ਸ਼ਿਕਾਰ ਜਾਂ ਫਿਰ ਸ਼ੋਸ਼ਣ ਕਰਨ ਵਾਲੇ ਜਾਂ ਫਿਰ ਦੋਵੇਂ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਦੱਸਣਾ ਜੀ ਆਪਾਂ ਕਰੈਕਟ ਆਨਸਰ। ਜਿਹੜੇ ਕਾਫੀ ਸਟੂਡੈਂਟਸ ਏ ਆਪਸ਼ਨ ਟਿਕ ਕਰ ਰਹੇ ਹੈ, ਤਾਂ ਨੋ, ਰੋਂਗ ਆਨਸਰ। ਸ਼ੋਸ਼ਣ ਦਾ ਸ਼ਿਕਾਰ, ਸ਼ੋਸ਼ਣ ਕਰਨ ਵਾਲੇ, ਦੋਵੇਂ ਜਾਂ ਫਿਰ ਡੀ। ਤਾਂ ਕਿਹੜਾ ਆਨਸਰ ਸਹੀ ਰਹੇਗਾ? ਸੁਜਾਨ ਸਿੰਘ ਦੀਆਂ ਕਹਾਣੀਆਂ ਦੇ ਪਾਤਰ। ਯੈਸ, ਇਹਦਾ ਕਰੈਕਟ ਆਨਸਰ ਆਏਗਾ ਸੀ, ਕਿ ਦੋਵੇਂ ਤਰ੍ਹਾਂ ਦੇ ਪਾਤਰ ਇਹਨਾਂ ਨੇ ਲਏ ਹੈ। ਅਦਰਵਾਈਜ਼ ਐਕਸਟਰਾ ਫੈਕਟਸ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਸੁਜਾਨ ਸਿੰਘ ਦੀਆਂ ਕਹਾਣੀਆਂ ਦੇ ਪਾਤਰ ਤਿੰਨ ਤਰ੍ਹਾਂ ਦੇ ਨੇ। ਤਾਂ ਤਿੰਨ ਧਿਰਾਂ ਉਹਨਾਂ ਨੇ ਡਿਸਕਸ ਕੀਤੀਆਂ ਆਪਣੀਆਂ ਕਹਾਣੀਆਂ ਦੇ ਵਿੱਚ। ਇੱਕ ਤਾਂ ਉਹ ਹੈ ਜਿਹੜੀਆਂ ਸ਼ੋਸ਼ਣ ਕਰਦੀਆਂ, ਯਾਨੀ ਕਿ ਸ਼ੋਸ਼ਣ ਕਰਨ ਵਾਲੇ। ਦੂਸਰੇ ਉਹ ਹੈ ਜਿਨ੍ਹਾਂ ਦੇ ਉੱਪਰ ਸ਼ੋਸ਼ਣ ਕੀਤਾ ਜਾਂਦਾ ਹੈ, ਸ਼ੋਸ਼ਣ ਦਾ ਸ਼ਿਕਾਰ। ਤੇ ਤੀਸਰੇ ਉਹਨਾਂ ਦੀ ਧਿਰ ਰਹਿੰਦੀ ਹੈਗੀ ਹੈ ਚੇਤਨਾ ਵਾਲੇ ਪਾਤਰ, ਜਿਹੜੇ ਪਾਤਰ ਆਪਣਾ ਹੱਕ ਹੈ ਜਿਹੜਾ ਉਹ ਚੇਤਨਾ ਦੇ ਨਾਲ ਪ੍ਰਾਪਤ ਕਰ ਲੈਂਦੇ ਆ। ਤਾਂ ਇਸ ਤਰੀਕੇ ਦੇ ਨਾਲ ਇਹਨਾਂ ਦੇ ਕਹਾਣੀਆਂ ਦੇ ਪਾਤਰ ਅਗਰ ਤੁਹਾਨੂੰ ਪੁੱਛੇ ਜਾਣ ਵੀ ਕਿੰਨੇ ਹਿੱਸਿਆਂ ਦੇ ਵਿੱਚ ਵੰਡੇ ਹੋਏ ਆ, ਤਾਂ ਤਿੰਨ ਤਰ੍ਹਾਂ ਦੇ ਪਾਤਰ ਹੈਗੇ ਸੁਜਾਨ ਸਿੰਘ ਦੀਆਂ ਕਹਾਣੀਆਂ ਦੇ। ਇਹਨਾਂ ਦੇ ਵਿੱਚੋਂ ਵੀ ਕਾਫੀ ਵਾਰੀ ਕੁਐਸਚਨ ਪੁੱਛਿਆ ਗਿਆ। ਜਿਵੇਂ ਕੁਲਫੀ ਕਹਾਣੀ ਦੀ ਆਪਾਂ ਐਗਜ਼ਾਮਪਲ ਕਰ ਲਈਏ ਤਾਂ ਉਹਦੇ ਵਿੱਚ ਜਿਹੜਾ ਕੁਲਫੀ ਕਹਾਣੀ ਦਾ ਪੁੱਤਰ ਹੈ, ਜਿਹੜਾ ਕੁਲਫੀ ਲੈਣਾ ਚਾਹੁੰਦਾ ਛੋਟਾ ਬੱਚਾ, ਉਹ ਚੇਤਨਾ ਵਾਲਾ ਪਾਤਰ ਹੈ। ਚੇਤਨਾ ਦੇ ਨਾਲ ਉਹਨੇ ਆਪਦਾ ਜਿਹੜਾ ਹੱਕ ਆ ਉਹ ਪ੍ਰਾਪਤ ਕਰ ਲਿਆ। ਇਸ ਤੋਂ ਇਲਾਵਾ ਜਿਵੇਂ ਬਾਗਾਂ ਦਾ ਰਾਖਾ ਕਹਾਣੀ ਦੇ ਪਾਤਰ ਹੈਗੇ ਆ, ਉਹਨਾਂ ਉੱਪਰ ਸ਼ੋਸ਼ਣ ਹੋ ਰਿਹਾ ਹੈ, ਸ਼ੋਸ਼ਣ ਦਾ ਸ਼ਿਕਾਰ ਹੈਗੇ ਹੈ। ਸ਼ੋਸ਼ਣ ਕਰਨ ਵਾਲੇ ਲੋਕਾਂ ਦੀ ਵੀ ਉਹਨਾਂ ਨੇ ਵਿਆਖਿਆ ਕੀਤੀ ਹੈ। ਤੇ ਤੀਸਰੇ ਪਾਤਰ ਉਹਨਾਂ ਦੇ ਚੇਤਨਾ ਵਾਲੇ ਪਾਤਰ ਰਹਿੰਦੇ ਆ। ਤਾਂ ਨੈਕਸਟ ਕੁਐਸਚਨ ਡਿਸਕਸ ਕਰਦੇ ਹਾਂ ਆਪਾਂ, ਸੁਜਾਨ ਸਿੰਘ ਦੁਆਰਾ ਲਿਖਿਆ ਗਿਆ ਕਹਾਣੀ ਨੁਮਾ ਲੇਖ। ਤਾਂ ਸੁਜਾਨ ਸਿੰਘ ਦੁਆਰਾ ਇੱਕ ਕਹਾਣੀ ਨੁਮਾ ਲੇਖ ਲਿਖਿਆ ਗਿਆ, ਤਾਂ ਉਹ ਤੁਸੀਂ ਦੱਸਣਾ ਕਿਹੜਾ ਹੈ? ਮੇਰਾ ਪਿੰਡ, ਤੁਰਨ ਦਾ ਹੁਨਰ, ਤਵਿਆਂ ਵਾਲਾ ਵਾਜਾ, ਨਵੀਆਂ ਸੋਚਾਂ। ਤਾਂ ਟਿਕ ਕਰਨਾ ਜੇ ਆਪਾਂ, ਇਹਦਾ ਕਰੈਕਟ ਆਪਸ਼ਨ ਕਿਹੜੀ ਰਹੇਗੀ? ਸੁਜਾਨ ਸਿੰਘ ਦੁਆਰਾ ਲਿਖਿਆ ਗਿਆ ਉਹਨਾਂ ਦਾ ਪ੍ਰਸਿੱਧ ਕਹਾਣੀ ਨੁਮਾ ਲੇਖ। ਤਾਂ ਇਹਦਾ ਕਰੈਕਟ ਆਨਸਰ ਆਏਗਾ ਸੀ। ਉਹਨਾਂ ਦੁਆਰਾ ਲਿਖਿਆ ਗਿਆ ਇੱਕ ਪ੍ਰਸਿੱਧ ਲੇਖ ਹੈਗਾ ਜਿਹੜਾ ਤੁਸੀਂ ਯਾਦ ਰੱਖਣਾ, ਤਵਿਆਂ ਵਾਲਾ ਵਾਜਾ। ਇਹ ਉਹਨਾਂ ਨੇ ਖਾਲਸਾ ਸਕੂਲ ਦੇ ਵਿੱਚ ਜਦੋਂ ਉਹ ਪੜ੍ਹਦੇ ਸੀਗੇ ਤੇ ਆਪਣੀ ਪੜ੍ਹਾਈ ਦੇ ਦੌਰਾਨ ਹੀ ਲਿਖਿਆ ਸੀ ਉਹਨਾਂ ਨੇ ਇਹ ਵਾਲਾ ਲੇਖ, ਤਵਿਆਂ ਵਾਲਾ ਵਾਜਾ। ਤਾਂ 9th question ਦਾ ਕਰੈਕਟ ਆਨਸਰ ਰਹੇਗਾ ਸੀ। ਨੈਕਸਟ ਇਹਨਾਂ ਦੀ ਪ੍ਰਸਿੱਧ ਕਹਾਣੀ ਆ ਗਈ ਕੁਲਫੀ। ਠੀਕ ਹੈ, ਕੁਲਫੀ ਕਹਾਣੀ ਦਾ ਮੁੱਖ ਪਾਤਰ ਦੱਸਣਾ ਕਿਹੜਾ? ਕਾਕਾ ਹੈ, ਸ਼ਾਹਾਂ ਦਾ ਮੁੰਡਾ ਹੈ, ਜਾਂ ਫਿਰ ਪਿਤਾ ਹੈ, ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਕੁਲਫੀ ਕਹਾਣੀ ਦਾ ਆਪਾਂ ਮੁੱਖ ਪਾਤਰ ਦੱਸਣਾ ਹੈਗਾ। ਅਦਰਵਾਈਜ਼ ਕੁਲਫੀ ਕਹਾਣੀ ਨਾਲ ਜਿਹੜੇ ਸੰਬੰਧਿਤ ਕੁਐਸਚਨ ਅਕਸਰ ਪੇਪਰ ਦੇ ਵਿੱਚ ਪੁੱਛੇ ਜਾਂਦੇ ਆ। ਜਿਹੜੀ ਕੁਲਫੀ ਕਹਾਣੀ ਹੈ, ਇਹ ਬਾਲ ਮਨੋਵਿਗਿਆਨ ਨੂੰ ਪੇਸ਼ ਕਰਦੀ ਹੈ। ਵਿਚਾਰਧਾਰਾ ਇਹਦੇ ਵਿੱਚ ਰਹਿੰਦੀ ਹੈਗੀ ਹੈ ਪ੍ਰਗਤੀਵਾਦੀ, ਤੇ ਇਹਦੇ ਵਿੱਚ ਚੇਤਨਾ ਵਾਲੇ ਪਾਤਰ ਹੈ ਜਿਹੜੇ ਉਹ ਲਏ ਗਏ ਹੈ। ਇੱਕ ਇਹਦਾ ਜਿਹੜਾ ਮੁੱਖ ਪਾਤਰ ਹੈ ਉਹ ਚੇਤਨਾ ਵਾਲਾ ਪਾਤਰ ਹੈ। ਪਹਿਲਾਂ ਤੁਸੀਂ ਦੱਸੋ ਇਹਦਾ ਪਾਤਰ, ਮੁੱਖ ਪਾਤਰ ਕਿਹੜਾ ਹੈ? ਕਾਕਾ, ਸ਼ਾਹਾਂ ਦਾ ਮੁੰਡਾ, ਪਿਤਾ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ। ਤੇ ਇਹਦੀ ਕਰੈਕਟ ਆਨਸਰ ਆਏਗੀ ਏ। ਕਾਕਾ ਨਾਮ ਦਾ ਛੋਟਾ ਬੱਚਾ ਹੈ, ਉਹ ਇਹਦਾ ਮੁੱਖ ਪਾਤਰ ਹੈ। ਜਿਹੜਾ ਇਹਦਾ ਪਿਤਾ ਹੈਗਾ ਆਰਥਿਕ ਮੰਦਹਾਲੀ ਦਾ ਸ਼ਿਕਾਰ ਹੈ, ਉਹ ਯਾਨੀ ਕਿ ਸ਼ੋਸ਼ਣ ਦਾ ਸ਼ਿਕਾਰ ਹੈ। ਉਹਦੇ 'ਚ ਇੰਨੀ ਹਿੰਮਤ ਨਹੀਂ ਹੈਗੀ ਕਿ ਉਹ ਆਪਦੇ ਸ਼ਾਹੂਕਾਰਾਂ ਨੂੰ ਕਹਿ ਸਕੇ ਕਿ ਮੇਰੀ ਤਨਖਾਹ ਦੇ ਵਿੱਚ ਵਾਧਾ ਕੀਤਾ ਜਾਣਾ ਚਾਹੀਦਾ। ਪਰੰਤੂ ਜਿਹੜਾ ਬੱਚਾ ਹੈ ਕਾਕਾ, ਇਹ ਕੁਲਫੀ ਪ੍ਰਾਪਤ ਕਰਨ ਦੀ ਜਿੱਦ ਕਰਦਾ, ਇਹਦਾ ਜੀ ਕਰਦਾ ਵੀ ਮੈਂ ਕੁਲਫੀ ਖਾਣੀ ਹੈ, ਪਰੰਤੂ ਪਿਤਾ ਦੇ ਵਿੱਚ ਇੰਨੀ ਹੈਸੀਅਤ ਨਹੀਂ ਹੈ ਕਿ ਉਹ ਆਪਦੇ ਬੱਚੇ ਨੂੰ ਕੁਲਫੀ ਦਵਾ ਸਕੇ। ਐਂਡ ਦੇ ਉੱਪਰ ਕੀ ਹੁੰਦਾ ਹੈ? ਸ਼ਾਹਾਂ ਦਾ ਮੁੰਡਾ, ਸ਼ਾਹਾਂ ਦਾ ਮੁੰਡਾ, ਕਿਉਂਕਿ ਤਿੰਨੋਂ ਪਾਤਰ ਹੀ ਆ ਗਏ ਇਹਦੇ ਵਿੱਚ। ਜਿਹੜਾ ਪਿਤਾ ਹੈਗਾ ਉਹਦੇ ਉੱਪਰ ਸ਼ੋਸ਼ਣ ਹੋ ਰਿਹਾ, ਉੱਪਰ ਗੱਲ ਕਰਕੇ ਆਏ ਆ ਕਿ ਸੁਜਾਨ ਸਿੰਘ ਦੇ ਕਹਾਣੀਆਂ ਦੇ ਪਾਤਰ ਤਿੰਨ ਤਰ੍ਹਾਂ ਦੇ ਹੈ। ਤਾਂ ਇਹ ਪਿਤਾ ਜਿਹੜਾ ਹੈ ਇਹ ਸ਼ੋਸ਼ਣ ਦਾ ਸ਼ਿਕਾਰ ਹੈ। ਜਿਹੜੇ ਸ਼ਾਹ ਗੇ, ਮਤਲਬ ਲੋਟੂ ਧਿਰ ਦਿਖਾਈ ਗਈ ਹੈ, ਉਹ ਸ਼ੋਸ਼ਣ ਕਰਨ ਵਾਲੇ ਹੈ। ਕਾਕਾ ਜਿਹੜਾ ਹੈਗਾ ਮੁੱਖ ਪਾਤਰ, ਛੋਟਾ ਬੱਚਾ, ਉਹ ਚੇਤਨਾ ਵਾਲਾ ਪਾਤਰ ਹੈ। ਤਾਂ ਸ਼ਾਹਾਂ ਦਾ ਮੁੰਡਾ ਜਿਹੜਾ ਹੈ ਉਹ ਦੂਸਰਿਆਂ ਦੇ ਹੱਕ ਖਾ ਰਹੇ ਹੈ, ਉਹ ਆਰਾਮ ਦੇ ਨਾਲ ਜਿਹੜੀ ਕੁਲਫੀ ਆ ਉਹ ਲੈ ਲੈਂਦਾ, ਪਰੰਤੂ ਕਾਕਾ ਕੀ ਕਰਦਾ? ਇਹਦੇ ਨਾਲ ਲੜਾਈ ਕਰਦਾ, ਇਹਨੂੰ ਧੱਕਾ ਮਾਰ ਕੇ ਸਿੱਟ ਦਿੰਦਾ ਤੇ ਜਿਹੜੀ ਕੁਲਫੀ ਆ ਉਹ ਪ੍ਰਾਪਤ ਕਰ ਲੈਂਦਾ। ਇਸ ਕਹਾਣੀ ਦੀ ਇੱਕ ਬਹੁਤ ਇੰਪੋਰਟੈਂਟ ਤੁਕ ਹੈਗੀ ਹੈ, ਜਿਹੜਾ ਪਿਤਾ ਬੋਲਦਾ ਕਿ ਜਦੋਂ ਉਹਦੀ ਮਾਂ ਕਾਕੇ ਨੂੰ ਮਾਰਨ ਲੱਗਦੀ ਹੈ ਕਿ ਤੂੰ ਕਿਉਂ ਇਹਦੇ ਬੱਚੇ ਦੀ ਕੁਲਫੀ ਖੋਹੀ, ਤਾਂ ਉਹ ਕਹਿੰਦੀ ਹੈ ਵੀ ਮਾਰਨਾ, ਕਹਿੰਦਾ ਸ਼ੁਦੈਣੇ, ਮਤਲਬ ਡਰਪੋਕ ਪਿਓ ਦੇ ਘਰੇ ਬਹਾਦਰ ਪੁੱਤਰ ਜੰਮਿਆ। ਤਾਂ ਇਹ ਬਹੁਤ ਵੱਡੀ ਜਿਹੜੀ ਸੀਗੀ ਪ੍ਰਗਤੀਵਾਦੀ ਵਿਚਾਰਧਾਰਾ ਪੇਸ਼ ਕਰਦੀ ਹੋਈ ਤੁਕ ਹੈ, ਜਿਹਦੇ ਵਿੱਚ ਕਾਕੇ ਨੂੰ ਪ੍ਰਗਤੀਵਾਦੀ ਜਿਹੜਾ ਵਿਚਾਰਧਾਰਾ ਦਾ ਮੁੱਖ ਪਾਤਰ ਦਿਖਾਇਆ ਗਿਆ। ਤਾਂ ਇਹ ਕਹਾਣੀ ਨਾਲ ਸੰਬੰਧਿਤ ਸਾਰੇ ਕੁਐਸਚਨ ਯਾਦ ਕਰ ਲਿਓ, ਜੋ ਕੁਝ ਵੀ ਪੁੱਛਿਆ ਜਾ ਸਕਦਾ ਹੈ। ਇਹਦਾ ਮੁੱਖ ਪਾਤਰ ਕਾਕਾ ਰਹੇਗਾ, ਛੋਟਾ ਬੱਚਾ ਜਿਹੜਾ। ਨੈਕਸਟ ਆਪਾਂ ਡਿਸਕਸ ਕਰਦੇ ਹਾਂ ਜੀ 11th number question, ਇਹਨਾਂ ਵਿੱਚੋਂ ਕਿਹੜੀ ਕਹਾਣੀ ਸੁਜਾਨ ਸਿੰਘ ਦੀ ਨਹੀਂ ਹੈ? ਨਹੀਂ, ਕਿਹੜੀ ਕਹਾਣੀ ਨਹੀਂ ਹੈਗੀ? ਸਭ ਰੰਗ, ਨਵਾਂ ਰੰਗ, ਡੇਢ ਆਦਮੀ, ਪੂਰਾ ਆਦਮੀ। ਇਹਦੇ ਵਿੱਚੋਂ ਦੱਸੋ ਕਿ ਕਿਹੜੀ ਕਹਾਣੀ ਹੈ ਜਿਹੜੀ ਉਹ ਸੁਜਾਨ ਸਿੰਘ ਦੀ ਨਹੀਂ ਹੈਗੀ। ਤਾਂ ਕਰੈਕਟ ਆਪਸ਼ਨ ਕੀ ਰਹੇਗੀ ਇਸ ਕੁਐਸਚਨ ਦੀ? ਤਾਂ ਆਨਸਰ ਟਿਕ ਕਰੋ ਇਹਦੇ ਵਿੱਚੋਂ।
ਇਹਦਾ ਆਨਸਰ ਕਈ ਬੱਚੇ ਕਰ ਰਹੇ ਹੈ ਸੀ, ਤਾਂ ਇਹ ਸਹੀ ਨਹੀਂ ਹੈ। ਤਾਂ ਕਿਹੜੀ ਕਹਾਣੀ ਨਹੀਂ ਹੈਗੀ? ਪੂਰਾ ਆਦਮੀ, ਇਹ ਕਹਾਣੀ ਸੁਜਾਨ ਸਿੰਘ ਦੀ ਨਹੀਂ ਹੈ। ਸਭ ਰੰਗ, ਇਹ ਕਹਾਣੀ ਵੀ ਸੁਜਾਨ ਸਿੰਘ ਦੀ ਹੈ, 1949 ਦੇ ਵਿੱਚ ਪ੍ਰਕਾਸ਼ਿਤ ਹੁੰਦੀ ਹੈ। ਕਈ ਥਾਵਾਂ ਤੇ ਇਹਨਾਂ ਦਾ ਪ੍ਰਕਾਸ਼ਨ ਸਾਲ 1962 ਵੀ ਮਿਲਦਾ ਹੈ, ਠੀਕ ਹੈ। ਨਵਾਂ ਰੰਗ ਵੀ, ਡੇਢ ਆਦਮੀ ਵੀ, ਸਾਰੀ ਇਹਨਾਂ ਦੀਆਂ ਕਹਾਣੀ ਸੰਗ੍ਰਹਿ ਹੈਗੀ ਹੈ, ਕਹਾਣੀਆਂ ਨੇ, ਪਰ ਉਹ ਜਿਹੜਾ ਪੂਰਾ ਆਦਮੀ ਹੈ ਉਹ ਸੁਜਾਨ ਸਿੰਘ ਦੀ ਕਹਾਣੀ ਨਹੀਂ ਹੈ। ਤਾਂ ਕਰੈਕਟ ਆਪਸ਼ਨ ਰਹੇਗੀ ਡੀ। ਨੈਕਸਟ ਆਪਾਂ ਗੱਲ ਕਰਦੇ ਹਾਂ, ਇਹਨਾਂ ਦੀ ਇੱਕ ਹੋਰ ਪ੍ਰਸਿੱਧ ਕਹਾਣੀ ਹੈ ਬਾਗਾਂ ਦਾ ਰਾਖਾ। ਤਾਂ ਬਾਗਾਂ ਦਾ ਰਾਖਾ ਦਾ ਜਿਹੜਾ ਪਾਤਰ ਹੈ ਉਹ ਸ਼ੋਸ਼ਣ ਦਾ ਸ਼ਿਕਾਰ ਹੈ, ਜਿਹੜੀ ਲੋਟੂ ਧਿਰ ਹੈ ਸ਼ਾਹੂਕਾਰ ਵੱਲੋਂ ਉਹਦੇ ਉੱਪਰ ਸ਼ੋਸ਼ਣ ਕੀਤਾ ਜਾਂਦਾ ਹੈ। ਤਾਂ ਉਸ ਕਹਾਣੀ ਦੇ ਪਾਤਰ ਦਾ ਆਪਾਂ ਨਾਂ ਦੱਸਣਾ ਹੈ, ਕੀ ਹੈ ਉਸ ਕਹਾਣੀ ਦੇ ਪਾਤਰ ਦਾ ਨਾਂ? ਧੀਰਾ, ਗਫੂਰ, ਬਾਰੂ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ। ਇਹ ਵੀ ਇੰਪੋਰਟੈਂਟ ਕੁਐਸਚਨ ਹੈ। ਵੈਸੇ ਸਾਰੇ ਕੁਐਸਚਨ ਹੀ ਜਿਹੜੇ ਲਾਸਟ ਈਅਰ ਦੇ ਪ੍ਰੀਵੀਅਸ ਪੇਪਰ ਉਹਨਾਂ ਦੇ ਵਿੱਚ ਆਏ ਹੋਏ ਨੇ। ਤਾਂ ਬਾਗਾਂ ਦੇ ਰਾਖੇ ਕਹਾਣੀ ਦਾ ਪਾਤਰ ਕਿਹੜਾ ਹੈ? ਇਹਦਾ ਕਰੈਕਟ ਆਪਸ਼ਨ ਆਪਣੇ ਕੋਲ ਆਏਗੀ ਸੀ, ਯਾਨੀ ਕਿ ਬਾਰੂ। ਤਾਂ ਬਾਰੂ ਜਿਹੜਾ ਹੈਗਾ ਉਹ ਬਾਗਾਂ ਦੀ ਰਾਖੀ ਕਰਦਾ ਹੁੰਦਾ ਹੈ ਤੇ ਐਂਡ ਦੇ ਉੱਪਰ ਵਿਚਾਰਾ ਉਹ ਭੁੱਖਾ ਤਿਹਾਇਆ, ਜਿਹੜਾ ਲਸੂੜੀਆਂ ਦੇ ਦਰਖਤ ਹੁੰਦੇ ਆ ਤੇ ਉਸੇ ਲਸੂੜੀਆਂ ਖਾਂਦੇ ਨੂੰ ਉਹਨੂੰ ਬੁਖਾਰ ਹੋ ਜਾਂਦਾ ਤੇ ਉਹਦਾ ਦੇਹਾਂਤ ਹੋ ਜਾਂਦਾ। ਤਾਂ ਇਹ ਹੈਗਾ ਬਾਗਾਂ ਦੀ ਰਾਖੀ, ਬਾਗਾਂ ਦਾ ਰਾਖਾ ਕਹਾਣੀ ਦੀ ਸਟੋਰੀ ਤੇ ਉਹਦਾ ਪ੍ਰਸਿੱਧ ਜਿਹੜਾ ਪ੍ਰਮੁੱਖ ਪਾਤਰ ਹੈ। 13 ਨੰਬਰ ਕੁਐਸਚਨ, ਸੁਜਾਨ ਸਿੰਘ ਦੁਆਰਾ ਰਚਿਤ ਵੱਡੇ ਕੀਆਂ ਵਡਿਆਈਆਂ। ਤਾਂ ਵੱਡੇ ਕੀਆਂ ਵਡਿਆਈਆਂ ਉਹਨਾਂ ਦੀ ਇੱਕ ਰਚਨਾ ਹੈਗੀ ਹੈ, ਤਾਂ ਉਹਦੇ ਵਿੱਚ ਉਹਨਾਂ ਨੇ ਕਿਸ ਗੁਰੂ ਸਾਹਿਬਾਨ ਦਾ ਜ਼ਿਕਰ ਕੀਤਾ ਹੈ ਆਪਾਂ ਦੱਸਣਾ ਹੈ। A option Guru Amardas ji, B option Guru Gobind Singh ji, C option Guru Arjan Dev ji ਤੇ ਡੀ ਆਪਸ਼ਨ ਰਹੇਗੀ ਆਪਣੇ ਕੋਲੇ ਗੁਰੂ ਨਾਨਕ ਦੇਵ ਜੀ। ਇਹਦਾ ਦੱਸਣਾ ਆਪਾਂ ਕਰੈਕਟ ਆਨਸਰ ਕਿਹੜਾ ਆਏਗਾ ਕਿ ਵੱਡੇ ਕੀਆਂ ਵਡਿਆਈਆਂ ਜਿਹੜੀ ਇਹਨਾਂ ਦੀ ਰਚਨਾ ਦੇ ਵਿੱਚ ਕਿਸ ਗੁਰੂ ਸਾਹਿਬਾਨ ਦਾ ਜ਼ਿਕਰ ਕੀਤਾ ਗਿਆ। ਇਹਦੇ ਵਿੱਚ ਜ਼ਿਕਰ ਕੀਤਾ ਗਿਆ ਹੈਗਾ ਜੀ ਗੁਰੂ ਨਾਨਕ ਦੇਵ ਜੀ ਦਾ, ਯਾਨੀ ਕਿ ਜਿਹੜਾ ਡੀ ਆਪਸ਼ਨ ਹੈ ਕੁਐਸਚਨ ਉਹ ਸਹੀ ਰਹੇਗਾ। ਗੁਰੂ ਅਮਰਦਾਸ ਜੀ ਦੇ ਨਾਲ ਸੰਬੰਧਿਤ ਉਹਨਾਂ ਦੀ ਰਚਨਾ ਹੈਗੀ ਹੈ ਅਮਰ ਗੁਰੂ ਰਿਸ਼ਮਾ, ਤੇ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਉਹਨਾਂ ਦੀ ਰਚਨਾ ਹੈਗੀ ਹੈ ਕਲਗੀ ਦੀਆਂ ਅਣੀਆਂ, ਤੇ ਜਿਹੜੀ ਹੈਗੀ ਹੈ ਵੱਡੇ ਕੀਆਂ ਵਡਿਆਈਆਂ ਉਹ ਉਹਨਾਂ ਦੀ ਰਚਨਾ ਹੈ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ। 14 ਨੰਬਰ ਕੁਐਸਚਨ, ਸੁਜਾਨ ਸਿੰਘ ਦੀ ਕਹਾਣੀ ਚੁਣੋ, ਆਪਾਂ ਦੱਸਣਾ ਹੈ ਕਿ ਇਹਦੇ ਵਿੱਚੋਂ ਕਿਹੜੀ ਸੁਜਾਨ ਸਿੰਘ ਦੀ ਕਹਾਣੀ ਹੈ। ਬਾਗੀ ਦੀ ਧੀ, ਪਠਾਨ ਦੀ ਧੀ, ਸੀ ਆਪਸ਼ਨ ਗਫੂਰ ਦੀ ਧੀ ਤੇ ਡੀ ਆਪਸ਼ਨ ਮਜ਼ਦੂਰ ਦੀ ਧੀ। ਇਹਦੇ ਵਿੱਚੋਂ ਆਪਾਂ ਦੱਸਣਾ ਹੈਗਾ ਕਿ ਜਿਹੜੇ ਸੁਜਾਨ ਸਿੰਘ ਹੈ ਉਹਨਾਂ ਦੀ ਕਿਹੜੀ ਕਹਾਣੀ ਉਹਨਾਂ ਦੁਆਰਾ ਲਿਖੀ ਗਈ ਹੈ। ਤਾਂ ਇਹਦਾ ਕਰੈਕਟ ਆਨਸਰ ਰਹੇਗਾ ਜੀ ਆਪਣੇ ਕੋਲੇ ਉਹਨਾਂ ਦੁਆਰਾ ਲਿਖੀ ਗਈ ਕਹਾਣੀ ਹੈਗੀ ਹੈ ਬੀ ਆਪਸ਼ਨ ਪਠਾਨ ਦੀ ਧੀ। ਠੀਕ ਹੈ, ਪਠਾਨ ਦੀ ਧੀ ਦਾ ਪਾਤਰ ਹੈ ਗਫੂਰ, ਤੇ ਉਹ ਇੱਕ ਛੋਟੀ ਬੱਚੀ ਦੀ ਰੱਖਿਆ ਕਰਦਾ ਹੈ, ਠੀਕ ਹੈ, ਤੇ ਉਹਦੇ ਐਂਡ ਦੇ ਉੱਪਰ ਜਿਹੜਾ ਹੈ ਉਹਨੂੰ ਸਜ਼ਾ ਜਿਹੜੀ ਹੈ ਭੁਗਤਣੀ ਪੈਂਦੀ ਹੈ। ਇਹਦਾ ਅਨੁਵਾਦ ਵੀ ਹੋਇਆ, ਬਹੁਤ ਪ੍ਰਸਿੱਧ ਕਹਾਣੀ ਹੈਗੀ ਇਹਨਾਂ ਦੀ ਪਠਾਨ ਦਾ ਧੀ ਸੁਜਾਨ ਸਿੰਘ ਦੀ। ਤਾਂ ਕਰੈਕਟ ਆਨਸਰ ਆਪਣੇ ਕੋਲੇ ਰਹੇਗਾ B. Last question 15 number question, Sujan Singh ਦਾ ਜਨਮ ਸਥਾਨ ਦੱਸਣਾ ਹੈ, ਕਿੱਥੇ ਹੋਇਆ ਇਹਨਾਂ ਦਾ ਜਨਮ? ਡੇਰਾ ਬਾਬਾ ਨਾਨਕ ਗੁਰਦਾਸਪੁਰ ਦੇ ਵਿੱਚ, ਬੱਸੀ ਪਠਾਣਾ ਪਟਿਆਲਾ, ਰੂਪਨਗਰ।
ਬੱਸੀ ਪਠਾਣਾ ਪਟਿਆਲਾ ਦੇ ਵਿੱਚ, ਸਿਆਲਕੋਟ ਦੇ ਵਿੱਚ ਸੀ ਆਪਸ਼ਨ, ਤੇ ਡੀ ਆਪਸ਼ਨ ਹੈ ਪਿੰਡ ਬਨਭੌਰਾ ਸੰਗਰੂਰ, ਠੀਕ ਹੈ, ਪਿੰਡ ਬਨਭੌਰੇ ਦੇ ਵਿੱਚ ਸੰਗਰੂਰ ਜ਼ਿਲ੍ਹੇ ਦੇ ਵਿੱਚ। ਤਾਂ ਆਪਾਂ ਦੱਸਣਾ ਇਹਨਾਂ ਦਾ ਜਨਮ ਸਥਾਨ ਕਿਹੜਾ ਰਹੇਗਾ, ਤੇ ਇਹਨਾਂ ਦੇ ਜਨਮ ਸਥਾਨ ਨਾਲ ਸੰਬੰਧਿਤ ਆਪਸ਼ਨ ਏ ਸਹੀ ਰਹੇਗੀ। ਇਹਨਾਂ ਦਾ ਜਿਹੜਾ ਜਨਮ ਹੈ ਉਹ ਹੋਇਆ ਸੀਗਾ, ਆਪਾਂ ਉੱਪਰ ਗੱਲ ਕਰਕੇ ਆਏ ਹੈਗੇ ਆ, 1909 ਈਸਵੀ ਦੇ ਵਿੱਚ, ਤੇ ਇਸ ਤੋਂ ਇਲਾਵਾ ਜਿਹੜਾ ਹੈ ਇਹਨਾਂ ਦਾ ਜਨਮ ਸਥਾਨ ਹੈਗਾ ਡੇਰਾ ਬਾਬਾ ਨਾਨਕ ਗੁਰਦਾਸਪੁਰ। ਐਕਸਟਰਾ ਫੈਕਟਸ ਦੇ ਵਿੱਚ ਨੋਟ ਕਰ ਲਿਓ, ਉਹਨਾਂ ਦੇ ਪਿਤਾ ਜੀ ਦਾ ਨਾਮ ਸੀ ਸਰਦਾਰ ਹਕੀਮ ਸਿੰਘ ਤੇ ਮਾਤਾ ਦਾ ਨਾਮ ਸੀਗਾ ਜਮਨਾ ਦੇਵੀ। ਤੇ ਇਹਦਾ ਲਾਸਟ ਕੁਐਸਚਨ ਸੀ ਆਪਣਾ, ਤੇ ਇਹਦਾ ਇਹ ਆਨਸਰ ਹੈ ਜਿਹੜਾ ਉਹ ਕਰੈਕਟ ਰਹੇਗਾ। ਤਾਂ ਇਹ ਸੀਗੀ ਆਪਣੀ ਅੱਜ ਦੀ ਕਲਾਸ, ਜਿਹਦੇ ਵਿੱਚ ਆਪਾਂ ਜਿਹੜਾ ਆਪਣੇ ਪ੍ਰਸਿੱਧ ਕਹਾਣੀਕਾਰ ਸੁਜਾਨ ਸਿੰਘ ਦੇ ਨਾਲ ਸੰਬੰਧਿਤ ਇੰਪੋਰਟੈਂਟ MCQ cover ਕੀਤੇ ਹੈ। ਤੇ ਤੁਹਾਡੀ ਜਾਣਕਾਰੀ ਦੇ ਲਈ ਦੱਸ ਦਈਏ, Master Cadre Punjabi ETT ਦੇ ਬੈਚ ਚੱਲ ਰਹੇ ਹੈ, ਉਹਦੇ ਰਿਗਾਰਡਿੰਗਲੀ, ਉਹਦੀ ਤਿਆਰੀ ਦੇ ਰਿਗਾਰਡਿੰਗਲੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ 88473 80896, ਇਸ ਨੰਬਰ ਦੇ ਉੱਪਰ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਨੈਕਸਟ ਵੀਡੀਓ ਦੀ ਇਨਫੋਰਮੇਸ਼ਨ ਦੇ ਲਈ ਸਾਡੇ ਚੈਨਲ Sarv Study Classes ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।